Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਹੈ ਪੰਜਾਬ ਦਾ ਉਹ ਇਲਾਕਾ ਜੋ ਅੱਜ ਤੋਂ ਹੀ ਨਹੀਂ, ਰਾਜੇ ਸਿਕੰਦਰ ਦੇ ਟਾਈਮ ਤੋਂ ਜੰਗ ਦਾ ਅਖਾੜਾ ਬਣਿਆ ਹੋਇਆ ਹੈ। ਦੁਨੀਆ ਜਿੱਤਣ ਤੋਂ ਬਾਅਦ ਜਦ ਰਾਜਾ ਸਿਕੰਦਰ ਪੰਜਾਬ ਵੱਲ ਵਧਿਆ ਤਾਂ ਉਸ ਦਾ ਟਾਕਰਾ ਹੁੰਦਾ ਹੈ ਪੰਜਾਬ ਦੇ ਪੁੱਤਰ ਪੋਰਸ ਦੇ ਨਾਲ। ਮਹਿਮੂਦ ਗਜ਼ਨਵੀ ਨੇ ਭਾਰਤ ਦੇ ਉੱਪਰ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਸਤਾਈ ਈਸਵੀ ਤੱਕ ਸਤਾਰਾਂ ਹਮਲੇ ਕੀਤੇ। ਖੈਬਰ ਪਾਸ ਦੇ ਰਾਹੀਂ ਹੀ ਗਜ਼ਨਵੀ ਤੇ ਅੱਗੇ ਆਉਣ ਵਾਲੇ ਹਮਲਾਵਰਾਂ ਨੇ ਭਾਰਤ ਦੇ ਉੱਪਰ ਹਮਲੇ ਕੀਤੇ। ਅਸਲ ਵਿੱਚ ਚਾਹੇ ਖੈਬਰ ਦਰਿਆ ਇੱਕ ਪਹਾੜੀ ਰਾਹ ਸੀ, ਪਰ ਇਹ ਸਭ ਤੋਂ ਛੋਟਾ ਤੇ ਆਸਾਨ ਰਾਹ ਸੀ ਭਾਰਤ ਦੇ ਵਿੱਚ ਦਾਖਲ ਹੋਣ ਦਾ। ਇਸ ਦੇ ਰਾਹੀਂ ਹੀ ਹਮਲਾਵਰ ਆਰਾਮ ਨਾਲ ਪੰਜਾਬ 'ਚ ਦਾਖਲ ਹੋ ਜਾਂਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਵਾਸਤੇ ਆਸਾਨ ਹੁੰਦਾ ਸੀ ਦਿੱਲੀ ਤੇ ਹਮਲਾ ਕਰਨ ਦੇ ਲਈ। ਅੱਜ ਵੀ ਪੰਜਾਬ ਦਾ ਇਹ ਇਲਾਕਾ ਭਾਰਤ ਤੇ ਪਾਕਿਸਤਾਨ ਦੀ ਲੜਾਈ ਦਾ ਜੰਗ ਦਾ ਅਖਾੜਾ ਬਣਿਆ ਹੋਇਆ ਹੈ। ਪਾਕਿਸਤਾਨ ਦਾ ਸੂਬਾ ਲਹਿੰਦਾ ਪੰਜਾਬ ਤੇ ਭਾਰਤ ਦੇ ਅਧੀਨ ਚੜ੍ਹਦਾ ਪੰਜਾਬ, ਇਹ ਡਰੋਨ ਇਸੀ ਦੋਨਾਂ ਧਰਤੀ ਤੇ ਡਿੱਗੇ। ਮੌਜੂਦਾ ਸਮੇਂ ਪਹਿਲਗਾਮ ਘਟਨਾ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦੇ ਵਿੱਚ ਇੱਕ ਜੰਗ ਜਿਹੀ ਛਿੜ ਗਈ ਸੀ ਤੇ ਪੰਜਾਬ 'ਚ ਜੰਗ ਦਾ ਅਖਾੜਾ ਸਜਿਆ। ਇਸ ਮੌਕੇ ਦੋਨੋਂ ਪਾਸਿਓਂ ਪੰਜਾਬੀਆਂ ਨੇ, ਖਾਸ ਕਰਕੇ ਸਿੱਖਾਂ ਨੇ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਉਣ ਨੂੰ ਆਖਿਆ ਤੇ ਦੋਵਾਂ ਹੀ ਦੇਸ਼ਾਂ ਨੇ ਸਿੱਖਾਂ ਨੂੰ ਆਪਣੇ ਪੱਖ ਵਿੱਚ ਰੱਖਣਾ ਚਾਹਿਆ। ਜੰਗ ਤਾਂ ਟਲ ਗਈ, ਪਰ ਇਹਨਾਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹਨਾਂ ਡਰੋਨਾਂ ਨੇ ਪੰਜਾਬ ਦੀਆਂ ਕਾਲੀਆਂ ਰਾਤਾਂ ਨੂੰ ਲਾਲ ਬਣਾ ਛੱਡਿਆ। ਪੰਜਾਬ ਦੇ ਜੰਮਿਆਂ ਨੂੰ ਕਿਹਾ ਜਾਂਦਾ ਹੈ ਨਿੱਤ ਮਹਿਮਾ, ਤੇ ਪੰਜਾਬ ਦੇ ਲੋਕਾਂ ਨੇ ਸਿਕੰਦਰ ਤੋਂ ਲੈ ਕੇ ਹੁਣ ਤੱਕ ਇਸ ਧਰਤੀ ਦੇ ਲਈ ਆਪਣਾ ਖੂਨ ਡੋਲ੍ਹਿਆ। ਸਿਕੰਦਰ ਦੁਨੀਆ ਜਿੱਤਣ ਤੋਂ ਬਾਅਦ ਜਦ ਚੇਲਮ ਰਾਹੀਂ ਪੰਜਾਬ ਦੇ ਵਿੱਚ ਵੜਨਾ ਚਾਹਿਆ ਤਾਂ ਉਸ ਦੇ ਸਾਹਮਣੇ ਖੜਿਆ ਸੀ ਰਾਜਾ ਪੋਰਸ, ਜੋ ਪੰਜਾਬ ਦੇ ਮੱਧਰਾ ਜੱਟ ਕਬੀਲੇ ਦਾ ਰਾਜਾ ਸੀ। ਦੋ ਢਾਈ ਮਹੀਨਿਆਂ ਤੱਕ ਦੋਨੋਂ ਹੀ ਫੌਜਾਂ ਇੱਕ ਦੂਜੇ ਦੇ ਸਾਹਮਣੇ ਖੜੀਆਂ ਰਹੀਆਂ, ਪਰ ਸਿਕੰਦਰ ਦੀ ਹਿੰਮਤ ਨਾ ਹੋਈ ਪੰਜਾਬ ਤੇ ਹਮਲਾ ਕਰਨ ਦੇ ਲਈ। ਜਦੋਂ ਰਾਜਾ ਪੋਰਸ ਸਿਕੰਦਰ ਦੇ ਸਾਹਮਣੇ ਹਾਥੀ ਲੈ ਕੇ ਆਇਆ ਤਾਂ ਸਿਕੰਦਰ ਨੇ ਪਹਿਲੀ ਵਾਰ ਜੰਗੇ ਹਾਥੀ ਵੇਖੇ ਸੀ। ਸੱਤ ਫੁੱਟ ਦਾ ਕੱਦ ਸੀ ਪੋਰਸ ਦਾ, ਤੇ ਜਦੋਂ ਪੋਰਸ ਨੇ ਸਿਕੰਦਰ ਨੂੰ ਹੰਕਾਰਿਆ ਕਿ ਦੋਨਾਂ ਫੌਜਾਂ ਨੂੰ ਕਿਉਂ ਹੀ ਲੜਾਣਾ ਹੈ, ਤੂੰ ਮੇਰੇ ਨਾਲ ਦੋ ਦੋ ਹੱਥ ਕਰ ਲੈ, ਪਰ ਸਿਕੰਦਰ 'ਚ ਹਿੰਮਤ ਨਹੀਂ ਹੋਈ ਪੋਰਸ ਦੇ ਨਾਲ ਲੜਨ ਦੇ ਲਈ। ਭਾਵੇਂ ਅੱਜ ਲੋਕ ਇਹ ਮੰਨਦੇ ਨੇ ਕਿ ਇਸ ਲੜਾਈ ਦੇ ਵਿੱਚ ਸਿਕੰਦਰ ਜਿੱਤਿਆ ਸੀ, ਪਰ ਕਈ ਸਰੋਤ ਇਹ ਦੱਸਦੇ ਨੇ ਕਿ ਉਸ ਸਮੇਂ ਇਸ ਜੰਗ ਦੇ ਵਿੱਚ ਪੋਰਸ ਜਿੱਤਿਆ ਸੀ ਤੇ ਸਿਕੰਦਰ ਨੂੰ ਖਾਲੀ ਹੱਥ ਮੁੜਨਾ ਪਿਆ। ਦੁਨੀਆ ਜਿੱਤਣ ਤੁਰਿਆ ਸੀ, ਪੰਜਾਬ ਤੋਂ ਹਾਰ ਕੇ ਮੁੜ ਗਿਆ। ਐਸੀ ਪੰਜਾਬ ਦੀ ਧਰਤੀ ਤੇ ਖੈਬਰ ਦਰਿਆ ਦੇ ਰਾਹੀਂ ਮਹਿਮੂਦ ਗਜ਼ਨਵੀ ਆਇਆ। ਇੱਕ ਹਜ਼ਾਰ ਈਸਵੀ ਦੇ ਵਿੱਚ ਉਸਨੇ ਪਹਿਲਾ ਹਮਲਾ ਭਾਰਤ ਦੇ ਉੱਪਰ ਕੀਤਾ। ਫਿਰ ਇੱਕ ਹਜ਼ਾਰ ਅੱਠ ਤੇ ਇੱਕ ਹਜ਼ਾਰ ਪੱਚੀ 'ਚ ਉਸਨੇ ਵੱਡੇ ਹਮਲੇ ਕੀਤੇ ਤੇ ਇਹਨਾਂ ਹਮਲਿਆਂ ਦੇ ਵਿੱਚ ਉਸਨੇ ਭਾਰਤ ਦੇ ਮੰਦਰ ਲੁੱਟੇ ਤੇ ਉਹ ਸਭ ਕੁਝ ਲੁੱਟ ਕੇ ਗਜ਼ਨਵੀ ਵੱਲ ਵਾਪਸ ਗਿਆ।
ਇਸ ਸਮੇਂ ਦੌਰਾਨ ਹੀ ਉਸਨੇ ਪ੍ਰਸਿੱਧ ਸੋਮਨਾਥ ਮੰਦਿਰ ਨੂੰ ਲੁੱਟਿਆ ਸੀ। ਉਸ ਦੇ ਹਮਲਿਆਂ ਨੇ ਭਾਰਤ ਦੇ ਵਿੱਚ ਮੁਗਲਾਂ ਤੇ ਤੁਰਕਾਂ ਦੀ ਰਾਹਗੀਰੀ ਤਿਆਰ ਕੀਤੀ। ਗਜ਼ਨਵੀ ਤੋਂ ਬਾਅਦ ਆਂਦਾ ਹੈ ਮੁਹੰਮਦ ਗਜ਼ਨਵੀ, ਜਿਸ ਨੇ ਭਾਰਤ ਦੇ ਉੱਪਰ ਹਮਲੇ ਕੀਤੇ ਤੇ ਉਸਨੇ ਵੀ ਇਹ ਹਮਲੇ ਖੈਬਰ ਦਰਿਆ ਦੇ ਰਾਹੀਂ ਹੀ ਕੀਤੇ। ਮਗਰੋਂ ਬਾਬਰ ਵੀ ਖੈਬਰ ਦਰਿਆ ਦੇ ਵਿੱਚ ਹੀ ਆਇਆ ਤੇ ਉਸਨੇ ਮੁਗਲ ਸਾਮਰਾਜੇ ਦੀ ਨੀਂਹ ਰੱਖੀ। ਤੇ ਇਸੇ ਸਮੇਂ ਦੇ ਦੌਰਾਨ ਸਿੱਖ ਧਰਮ ਦਾ ਇਸ ਦੁਨੀਆ ਦੇ ਉੱਪਰ ਆਗਮਨ ਹੋ ਚੁੱਕਿਆ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਉਸਦੇ ਜ਼ੁਲਮ ਦਾ ਟਾਕਰਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਜੰਗਜੂ ਸਿੰਘਾਂ ਦੇ ਅੱਗੇ ਇੱਕ ਐਗਜ਼ਾਮਪਲ ਸੈੱਟ ਕੀਤਾ ਕਿ ਇੱਥੇ ਆਇਆ ਜ਼ਾਲਮ ਸੁੱਕਾ ਨਾ ਜਾਵੇ। ਬਾਬਰ ਦਾ ਸੈੱਟ ਕੀਤਾ ਗਿਆ ਹੋਇਆ ਸੱਤ ਸੌ ਸਾਲ ਦਾ ਮੁਗਲਿਆ ਰਾਜ ਨੀਹਾਂ 'ਚ ਖੜੇ ਦੋ ਛੋਟਿਆਂ ਬਾਲਕਾਂ ਨੇ ਨੀਹਾਂ 'ਚ ਜਦ ਰੋਲਿਆ ਤਾਂ ਖਾਲਸੇ ਨੇ ਇਸ ਧਰਤੀ ਨੂੰ ਰਾਜ ਦੇ ਭਾਗ ਲਾਏ। ਤੇ ਜਦ ਇਸ ਖੈਬਰ ਦਰਿਆ ਦੇ ਰਾਹੀਂ ਹੀ ਅਬਦਾਲੀ ਵਰਗੇ ਭਾਰਤ ਦੇ ਉੱਪਰ ਹਮਲਾ ਕਰਨ ਦੇ ਲਈ ਆਏ ਤਾਂ ਸਾਹਮਣੇ ਖੜਿਆ ਸੀ ਖਾਲਸਾ। ਅਬਦਾਲੀ ਨੇ ਭਾਰਤ ਦੇ ਪੰਜਾਬ ਦੇ ਰਾਹ ਤੋਂ ਨੌ ਹਮਲੇ ਕੀਤੇ ਤੇ ਇਹਨਾਂ ਹਮਲਿਆਂ ਦੇ ਵਿੱਚ ਉਹ ਜਾਂਦਾ ਜਾਂਦਾ ਮਰਾਠੇ ਤੇ ਹੋਰਾਂ ਨੂੰ ਹਰਾ ਕੇ ਜਾਂਦਾ ਸੀ, ਪਰ ਖਾਲਸੇ ਨੇ ਉਸਦੇ ਰਾਹ ਦੇ ਵਿੱਚ ਕੁਝ ਇਹੋ ਜਿਹੇ ਕੰਡੇ ਬੀਜੇ ਕਿ ਘਬਰਾਇਆ ਹੋਇਆ ਅਬਦਾਲੀ ਆਪਣੇ ਆਖਰੀ ਹਮਲੇ ਦੇ ਵਿੱਚ ਮੌਤ ਤੱਕ ਪਹੁੰਚਿਆ। ਗਜਨੀ ਦੇ ਬਾਜ਼ਾਰ 'ਚ ਵਿਕਣ ਨੂੰ ਜਾਂਦੀਆਂ ਹੋਈਆਂ ਹਿੰਦੁਸਤਾਨੀ ਬੀਬੀਆਂ ਨੂੰ ਕਿਸ ਤਰੀਕੇ ਦੇ ਨਾਲ ਸਿੱਖਾਂ ਨੇ ਬਚਾਇਆ, ਉਸ ਦੇ ਬਾਰੇ ਤਾਂ ਇਤਿਹਾਸ ਆਪ ਗੱਲਾਂ ਕਰਦਾ ਹੈ। ਤੇ ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿੱਖਾਂ ਨੇ ਅਬਦਾਲੀ ਨੂੰ ਮਾਤ ਦਿੱਤੀ ਤਾਂ ਉਸ ਦੇ ਬਾਰੇ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ, ਜਿਸ ਨੂੰ ਜਾ ਕੇ ਤੁਸੀਂ ਵੇਖ ਸਕਦੇ ਹੋ। ਇਹ ਸਾਰੇ ਹਮਲਾਵਰ ਅਫਗਾਨਿਸਤਾਨ, ਮਿਡਲ ਏਸ਼ੀਆ ਤੋਂ ਚੱਲੇ, ਖੈਬਰ ਦਰਿਆ ਤੋਂ ਚੱਲਦੇ ਹੋਏ ਲਾਹੌਰ, ਅੰਮ੍ਰਿਤਸਰ, ਦਿੱਲੀ ਵੱਲ ਵਧੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਦੇ ਵਿੱਚ ਖਾਲਸਾ ਰਾਜ ਕਾਇਮ ਕੀਤਾ ਤਾਂ ਸਰਦਾਰ ਹਰੀ ਸਿੰਘ ਨਲਵਾ ਜੀ ਨੇ ਇਸ ਖੈਬਰ ਦਰਿਆ ਤੇ ਪੱਕਾ ਬੰਨ ਮਾਰ ਕੇ ਵਿਦੇਸ਼ੀ ਹਮਲਿਆਂ ਨੂੰ ਬੰਦ ਕੀਤਾ। ਸ਼ੇਰੇ ਪੰਜਾਬ ਪਹਿਲਾ ਰਾਜਾ ਸੀ ਜਿਸ ਨੇ ਆਪਣੀਆਂ ਫੌਜਾਂ ਨੂੰ ਪੇਸ਼ਾਵਰ ਤੱਕ ਪਹੁੰਚਾਇਆ ਤੇ ਖੈਬਰ ਦਰਿਆ ਨੂੰ ਆਪਣੇ ਕੰਟਰੋਲ ਦੇ ਵਿੱਚ ਕੀਤਾ। ਖੈਬਰ ਦਰਿਆ ਇਕੱਲਾ ਇੱਕ ਰਸਤਾ ਨਹੀਂ ਸੀ, ਇਹ ਭਾਰਤ ਦੇ ਇਤਿਹਾਸ ਦੀ ਦਹਿਲੀਜ਼ ਸੀ, ਜਿਸ ਦੇ ਰਾਹੀਂ ਸੱਤ ਸੌ ਸਾਲਾਂ ਤੱਕ ਭਾਰਤ ਦੇ ਉੱਪਰ ਹਮਲੇ ਹੁੰਦੇ ਰਹੇ ਤੇ ਹਰ ਵਾਰ ਪੰਜਾਬੀ ਲੋਕਾਂ ਨੇ ਇਹਨਾਂ ਹਮਲਿਆਂ ਦਾ ਸਾਹਮਣਾ ਤੇ ਟਾਕਰਾ ਕੀਤਾ। ਇਹ ਪੰਜਾਬ ਦਾ ਇਲਾਕਾ ਵੱਡੀ ਥਾਂ ਰੱਖਦਾ ਹੈ। ਐਸੀ ਕਰਕੇ ਸਾਰੀ ਸਿੱਖ ਕੌਮ ਨੇ ਇਕਜੁੱਟ ਹੋ ਕੇ ਇਹ ਫੈਸਲਾ ਲਿਆ ਕਿ ਇਸ ਵਾਰ ਅਸੀਂ ਪੰਜਾਬ ਤੇ ਪਾਕਿਸਤਾਨ ਦੋਨਾਂ ਹੀ ਦੇਸ਼ਾਂ ਦੀਆਂ ਸਰਕਾਰਾਂ ਨੂੰ ਪੰਜਾਬ ਨੂੰ ਜੰਗ ਦਾ ਅਖਾੜਾ ਨਹੀਂ ਬਣਾਉਣ ਦੇਵਾਂਗੇ। ਦੇਖਿਆ ਜਾਏ ਤਾਂ ਇਹ ਉਹ ਜਗ੍ਹਾ ਹੈ ਜਿੱਥੇ ਖਾਲਸੇ ਨੇ ਆਪਣੀਆਂ ਜਾਨਾਂ ਵਾਰ ਕੇ ਵੈਰੀਆਂ ਨੂੰ ਉੱਥੋਂ ਭਜਾਇਆ ਹੈ, ਜਿੱਥੇ ਸਰਕਾਰੀ ਖਾਲਸਾ ਰਾਜ ਕਾਇਮ ਹੋਇਆ, ਜਿੱਥੇ ਨਲੂਏ ਸਰਦਾਰ ਦੀ ਕਿਰਪਾਨ ਪਠਾਣਾਂ ਤੱਕ ਮਾਰ ਕਰਦੀ ਸੀ, ਜਿੱਥੇ ਲਾਹੌਰ ਤਖਤ ਅੰਗਰੇਜ਼ਾਂ ਨੂੰ ਘੂਰੀਆਂ ਮਾਰ ਕੇ ਡਰਾਉਂਦਾ ਸੀ। ਇਹ ਉਹੀ ਇਲਾਕਾ ਹੈ ਜਿੱਥੇ ਸਿੱਖ ਕੌਮ ਨੇ ਵੱਡੇ ਤੋਂ ਵੱਡੇ ਘੱਲੂਘਾਰੇ ਸਹੇ ਤੇ ਅੱਧਿਓਂ ਵੱਧ ਕੌਮ ਇੱਕੋ ਦਿਨ ਦੇ ਵਿੱਚ ਅੱਧੀ ਹੋ ਗਈ। ਐਸੀ ਸਥਾਨ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ ਸਥਾਨ ਨਨਕਾਣਾ ਸਾਹਿਬ ਪੈਂਦਾ ਹੈ। ਐਸੀ ਧਰਤੀ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਥਾਨ ਹਰਿਮੰਦਰ ਸਾਹਿਬ ਪੈਂਦਾ ਹੈ, ਜਿਹੜਾ ਕਿ ਸਿੱਖਾਂ ਦਾ ਕੇਂਦਰੀ ਸਥਾਨ ਮੰਨਿਆ ਜਾਂਦਾ ਹੈ। ਪੰਜਾਬ ਦੇ ਦਾਅਵੇਦਾਰ ਹੋਣ ਕਰਕੇ ਸਿੱਖ ਕੌਮ ਨਾ ਨਨਕਾਣੇ ਦਾ ਨੁਕਸਾਨ ਝੱਲ ਸਕਦੀ ਹੈ, ਨਾ ਹੀ ਦਰਬਾਰ ਸਾਹਿਬ ਦਾ। ਨਾ ਸਾਨੂੰ ਕਿਸੇ ਹੋਰ ਨੁਕਸਾਨ ਜਾਂ ਕਤਲੇਆਮ ਦੀ ਸੋਚ ਹੈ, ਕਿਉਂਕਿ ਸਿੱਖ ਕੌਮ ਸਰਬੱਤ ਦਾ ਭਲਾ ਮੰਗਦੀ ਹੈ। ਗੱਲ ਇਹ ਨਹੀਂ ਹੈ ਕਿ ਸਿੱਖ ਕੌਮ ਕਿਸੇ ਜੰਗ ਤੋਂ ਡਰਦੇ ਹਨ, ਪਰ ਗੱਲ ਇਹ ਹੈ ਕਿ ਕਿਸੇ ਆਟੇ ਦੇ ਵਿੱਚ ਪਲੇਥਣ ਕਿਉਂ ਬਣੀਏ। ਸਿੱਖਾਂ ਨੇ ਤਾਂ ਆਜ਼ਾਦੀ ਦੇ ਨਾਮ ਤੇ ਆਪਣਾ ਦਸ ਲੱਖ ਬੰਦਾ ਮਰਵਾਇਆ, ਫਿਰ ਆਜ਼ਾਦੀ ਮਗਰੋਂ ਆਜ਼ਾਦ ਮੁਲਕ ਦੇ ਵਿੱਚ ਟੈਂਕਾਂ ਤੋਪਾਂ ਨੇ ਸਾਡੇ ਤਖਤ ਢਾਏ ਹੋਏ ਆ, ਗਲਾਂ 'ਚ ਟਾਇਰ ਪਾਏ ਹੋਏ ਆ। ਸਿੱਖ ਨਾ ਹਿੰਦੂ ਮੁਸਲਮਾਨ ਦੇ ਹਿਮਾਇਤੀ ਆ, ਜ਼ੁਲਮ ਖਿਲਾਫ ਖੜੇ ਹੁੰਦੇ ਆ ਤੇ ਮਜ਼ਲੂਮਾਂ ਦੀ ਰਾਖੀ ਕਰਦੇ ਆ। ਇਹ ਧਰਤੀ ਜੰਗਾਂ ਦੀ ਧਰਤੀ ਤਾਂ ਹੈ, ਪਰ ਨਿਰਦੋਸ਼ ਲੋਕਾਂ ਦੀ ਖੂਨ ਬਹਾਉਣ ਵਾਲੀ ਨਹੀਂ। ਅੱਜ ਵੀ ਸਾਰਾ ਅੱਜ ਵੀ ਜਿੱਥੇ ਸਾਰਾ ਦੇਸ਼ ਜੰਗ ਦੇ ਜਸ਼ਨਾਂ ਨੂੰ ਮਨਾਉਣ ਡਿਆ ਸੀ, ਉੱਥੇ ਹੀ ਪੰਜਾਬ ਨੇ ਇਸ ਜੰਗ ਦੇ ਵਿੱਚ ਆਪਣੇ ਪਿੰਡੇ ਤੇ ਜ਼ਖਮ ਹੰਢਾਏ ਹੋਏ ਆ। ਔਰ ਇਹ ਵੀ ਇੱਕ ਸਰਕਾਰੀ ਰਿਕਾਰਡ ਹੈ ਜੋ ਦੱਸਦਾ ਹੈ ਕਿ ਪੰਜਾਬ ਇੱਕ ਇਹੋ ਜਿਹੀ ਇਕੱਲੀ ਸਥਾਨ ਹੈ ਜਿੱਥੇ ਜੰਗੀ ਵਿਧਵਾਵਾਂ ਸਭ ਤੋਂ ਜ਼ਿਆਦਾ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਇੱਕ ਇਹੋ ਜਿਹੇ ਇਕੱਲੇ ਸਿਆਸਤਦਾਨ ਨਿਕਲੇ ਜਿਨ੍ਹਾਂ ਨੇ ਲੜਾਈ ਦੀ ਥਾਂ ਤੇ ਸ਼ਾਂਤੀ ਦਾ ਹੋਕਾ ਦਿੱਤਾ, ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਉਣ ਦੀ ਆਵਾਜ਼ ਬੁਲੰਦ ਕੀਤੀ। ਇਸ ਵੀਡੀਓ ਦੇ ਵਿੱਚ ਇਸ ਪੰਜਾਬ ਦੀ ਖਿੱਤੇ ਦੀ ਮੋਟੀ-ਮੋਟੀ ਜਾਣਕਾਰੀ ਦਿੱਤੀ ਹੈ, ਇਤਿਹਾਸ ਦੀਆਂ ਕੁਝ ਵੱਡੀਆਂ ਘਟਨਾਵਾਂ ਦੀ ਗੱਲ ਕੀਤੀ ਗਈ ਹੈ। ਬੈਕਗ੍ਰਾਉਂਡ ਤੋਂ ਲੈ ਕੇ ਹੁਣ ਤੱਕ ਸਾਡੇ ਨੌਜਵਾਨ ਤੇ ਸਾਡੇ ਸਾਰੇ ਲੋਕ ਇਸ ਰਿਐਲਿਟੀ ਨੂੰ ਜਾਣ ਪਾਣ। ਵੀਡੀਓ ਵਧੀਆ ਲੱਗੀ ਹੋਏ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤਾਂ ਕਿ ਸਾਡੀ ਅੱਗੇ ਆਉਣ ਵਾਲੀਆਂ ਮੈਂਬਰਸ ਓਨਲੀ ਵੀਡੀਓਜ਼ ਤੁਸੀਂ ਜ਼ਰੂਰ ਦੇਖ ਪਾਓ, ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। Punjab Speaks ਤੁਹਾਡਾ ਆਪਣਾ ਚੈਨਲ ਹੈ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।